ਜਿੱਦਣ ਦਾ ਪਹਿਲਗਾਮ ਦੇ ਵਿੱਚ ਇਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਲੱਗਦਾ ਕਿ ਟੂਰਿਸਟ ਹੁਣ ਜਿਹੜੇ ਆਉਣੇ ਬੰਦ ਹੋ,
ਬਹੁਤ ਘੱਟ ਹੋਈ ਜੀ।
ਤੁਹਾਡੇ ਸਾਹਮਣੇ ਹੋ ਰਿਹਾ ਵੀ ਇੱਥੇ ਅੱਗੇ ਵੀ ਦਸ ਦਸ ਵੀਹ ਵੀਹ ਕਾਰਾਂ ਖੜਦੀਆਂ ਸੀ, ਹੁਣ ਕੋਈ ਕਾਰ ਨਹੀਂ ਖੜਦੀ, ਕੋਈ ਕੁਛ ਨਹੀਂ ਗਾ। ਕੰਮ ਬੰਦ ਹੀ ਹੋ ਗਿਆ, ਜਾਣੀ ਕਿ ਬਹੁਤ ਘੱਟ ਜ਼ਿਆਦਾ ਹੋ ਗਿਆ, ਘਾਟਾ ਜਾਣੀ ਕਿ ਪੈਣ ਡਿਆ।
ਉਹ ਇੱਧਰ ਲਵਾ।
ਕੋਈ ਉੱਦਾਂ ਵੀ ਨੁਕਸਾਨ ਬਹੁਤ ਹੋਇਆ, ਆਪਣੇ ਬੰਦੇ ਮਰੇ ਆ, ਕੋਈ ਬੇਗਾਨਾ ਥੋੜ੍ਹਾ ਮਰਿਆ ਕੋਈ।
ਲੋਕੀ ਡਰ ਦੇ ਨਾਲ ਨਹੀਂ ਜਾ ਰਹੇ।
ਡਰ ਦੇ ਨਾਲ ਨਹੀਂ ਜਾ ਰਹੇ ਬਸ।
ਬੀਤੇ ਦਿਨ ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਨੂੰ ਲੈ ਕੇ ਜਿੱਥੇ ਪੂਰਾ ਦੇਸ਼ ਜਿਹੜਾ ਸ਼ੋਕ ਦੇ ਵਿੱਚ ਨਜ਼ਰ ਆ ਰਿਹਾ ਹੈਗਾ, ਉੱਥੇ ਹੀ ਗੱਲ ਜੇ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਇਸ ਹਮਲੇ ਤੋਂ ਬਾਅਦ ਜਿਹੜਾ ਹੈਗਾ ਵਪਾਰਕ ਅਦਾਰਿਆਂ ਦੇ ਉੱਪਰ ਵੱਡਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਅਸੀਂ ਇਸ ਸਮੇਂ ਜਲੰਧਰ ਤੋਂ ਜੰਮੂ, ਕਟੜਾ ਔਰ ਸ਼੍ਰੀਨਗਰ ਵਾਲੇ ਨੈਸ਼ਨਲ ਹਾਈਵੇ ਤੇ ਖੜੇ ਹਾਂ, ਜਿੱਥੇ ਅਕਸਰ ਇਹ ਤਸਵੀਰਾਂ ਤੁਹਾਨੂੰ ਦਿਖਾ ਦੇਣਾ, ਜਿੱਥੇ ਅਕਸਰ ਜਿਹੜਾ ਹੈਗਾ ਟੂਰਿਸਟ ਜਿਹੜਾ ਹੈਗਾ, ਚਾਹੇ ਉਹ ਸ਼੍ਰੀਨਗਰ ਚਾਹੇ ਉਹ ਜੰਮੂ ਨੂੰ, ਅਕਸਰ ਜਿਹੜਾ ਵੱਡੀਆਂ ਕਤਾਰਾਂ ਦੇ ਵਿੱਚ ਇੱਥੋਂ ਟੂਰਿਸਟ ਬੱਸਾਂ ਜਾਂ ਹੋਰ ਸਾਧਨਾਂ ਦੇ ਉੱਪਰ ਜਾਂਦੇ ਨਜ਼ਰ ਆ ਰਹੇ ਸੀਗੇ। ਪਰ ਹੁਣ ਜਿਹੜਾ ਹੈਗਾ ਜਿੱਦਾਂ ਦਾ ਇਹ ਹਮਲਾ ਹੋਇਆ, ਸਿਰਫ ਉਦੋਂ ਦੀ ਆਵਾਜਾਈ ਨੂੰ ਵੀ ਜਿਹੜਾ ਕਾਫੀ ਜਿਹੜਾ ਪ੍ਰਭਾਵਿਤ ਕਰਦੀ ਹੋਈ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਹੁਣ ਜੰਮੂ ਤੋਂ ਥੱਲੇ ਜੇ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਤੱਕ ਜਿਹੜੀ ਆਵਾਜਾਈ ਚਲਦੀ ਹੋਈ ਨਜ਼ਰ ਆ ਰਹੀ ਹੈਗੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇੱਕ ਨੈਸ਼ਨਲ ਹਾਈਵੇ ਹੈ, ਜਦੋਂ ਜੰਮੂ ਤੋਂ ਜਿਹੜਾ ਕੋਈ ਸਮਾਨ ਹੈਗਾ ਉਹ ਦਿੱਲੀ ਜਾਂਦਾ ਸੀ ਜਾਂ ਪੰਜਾਬ ਦੇ ਹੋਰ ਜ਼ਿਲ੍ਹੇ ਜਾਂਦਾ ਸੀਗਾ, ਔਰ ਜਿਹੜੇ ਵੱਡੇ ਟਰੱਕ ਹੈਗੇ ਨੇ ਉਹ ਵੀ ਕਿਤੇ ਨਾ ਕਿਤੇ ਜਿਹੜਾ ਖਾਣ ਪੀਣ ਦਾ ਜਾਂ ਹੋਰ ਸਮਾਨ ਲੈ ਕੇ ਜਿਹੜਾ ਹੈਗਾ ਉਹ ਇੱਥੋਂ ਗੁਜ਼ਰਦੇ ਸਨ। ਪਰ ਹੁਣ ਜਿਹੜਾ ਹੈਗਾ ਇਹ ਜਿਸ ਦਿਨ ਦਾ ਇਹ ਵੱਡਾ ਘਟਨਾਕ੍ਰਮ ਹੋਇਆ, ਉਸ ਤੋਂ ਬਾਅਦ ਜਿਹੜਾ ਹੈਗਾ ਕਿਤੇ ਨਾ ਕਿਤੇ ਆਵਾਜਾਈ ਤੇ ਵੀ ਇਸ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ। ਔਰ ਖਾਸ ਕਰਕੇ ਜੇ ਗੱਲ ਕਰੀਏ ਤੇ ਜੇ ਗੱਲ ਕਰੀਏ ਤਾਂ ਜਿਹੜੇ ਵਪਾਰਕ ਅਦਾਰੇ ਹੈਗੇ ਨੇ ਜਾਂ ਰੋਡ ਦੇ ਸਾਈਡ ਤੇ ਜਿਹੜੇ ਢਾਬੇ ਨਜ਼ਰ ਆਉਂਦੇ ਹੋਣਗੇ, ਜਿੱਥੇ ਅਕਸਰ ਟੂਰਿਸਟਾਂ ਦੀਆਂ ਵੱਡੀਆਂ ਕਤਾਰਾਂ ਲੱਗੀਆਂ ਹੁੰਦੀਆਂ ਨਜ਼ਰ ਆਉਂਦੀਆਂ ਸੀ, ਟੂਰਿਸਟ ਜਿਹੜੇ ਹੈਗੇ ਨੇ ਢਾਬਿਆਂ ਦੇ ਉੱਪਰ ਸਟੇ ਕਰਕੇ ਜਾਂਦੇ ਸਨ। ਪਰ ਹੁਣ ਜਿਹੜਾ ਹੈਗਾ ਜਿਸ ਤਰੀਕੇ ਦੀ ਜਿਸ ਦਿਨ ਦਾ ਇਹ ਦਹਿਸ਼ਤਗਰਦੀ ਹਮਲਾ ਹੋਇਆ ਤਾਂ ਢਾਬਿਆਂ ਦੇ ਉੱਪਰ ਵੀ ਜਿਹੜੀਆਂ ਹੈਗੀਆਂ ਰੌਣਕਾਂ ਹੁਣ ਜਿਹੜੀਆਂ ਨਜ਼ਰ ਨਹੀਂ ਆ ਰਹੀਆਂ ਹੈਗੀਆਂ। ਢਾਬਾ ਚਾਲਕ ਮੇਰੇ ਨਾਲ ਇੱਥੇ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਇਹ ਢਾਬਾ ਤੁਹਾਡਾ ਜੀ? ਜਿੱਦਣ ਦਾ ਪਹਿਲਗਾਮ ਦੇ ਵਿੱਚ ਇਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਲੱਗਦਾ ਕਿ ਟੂਰਿਸਟ ਹੁਣ ਜਿਹੜੇ ਆਉਣੇ ਬੰਦ ਹੋ?
ਬਹੁਤ ਘੱਟ ਹੋਈ ਜੀ, ਬਹੁਤ ਜ਼ਿਆਦਾ ਘੱਟ ਗਿਆ।
ਹੂੰ
ਹਾਂਜੀ,
ਕਿੰਨੇ ਕੁ ਪਹਿਲਾਂ ਲਗਾਤਾਰ ਦਿਨ ਦੇ ਵਿੱਚ ਅਸੀਂ ਵੀ ਦੇਖਿਆ ਕਿ ਵੱਡੀਆਂ ਕਤਾਰਾਂ ਦੇ ਵਿੱਚ ਗੱਡੀਆਂ ਇੱਥੇ ਟੂਰਿਸਟਾਂ ਦੀਆਂ ਖੜੀਆਂ ਹੁੰਦੀਆਂ, ਪਰ ਹੁਣ ਸੋਨਾਟਾ ਨਜ਼ਰ
ਹੁਣ ਤੇ ਆਉਂਦਾ ਹੀ ਕੋਈ ਨਹੀਂ, ਬਿਲਕੁਲ ਬੰਦ ਹੋ ਗਿਆ।
ਬਹੁਤ ਘੱਟ ਗਿਆ, ਬਹੁਤ ਜ਼ਿਆਦਾ ਘੱਟ ਗਿਆ। ਹਾਂਜੀ ਹਾਂਜੀ।
ਤੇ ਲੱਗਦਾ ਕਿ ਜਿੱਦਾਂ ਹੁਣ ਅੱਗੇ ਛੁੱਟੀਆਂ ਗਰਮੀਆਂ ਦੀਆਂ ਹੋਣ ਵਾਲੀਆਂ, ਟੂਰਿਸਟਾਂ ਦਾ ਰੁਝਾਨ ਘਟ ਗਿਆ ਜੰਮੂ ਵਾਲੇ,
ਬਹੁਤ ਘੱਟ ਗਿਆ, ਬਹੁਤ ਜ਼ਿਆਦਾ ਆ ਗਏ, ਬਹੁਤ ਲੋਕੀ ਨੁਕਸਾਨ ਹੋਇਆ ਬਹੁਤ ਜ਼ਿਆਦਾ। ਇਹਦੇ ਕਰਕੇ ਲੋਕੀ ਸਾਰੇ ਹੀ ਘਾਟਾ ਹੀ ਪੈਣ ਡਿਆ ਹਰ ਪਾਸਿਓਂ ਹੀ।
ਕਿੰਨਾ ਕੁ ਨੁਕਸਾਨ ਦੇਖ ਸਕਦੇ ਹੋ ਕਿ ਕਿੰਨਾ ਕੁ?
ਨੁਕਸਾਨ ਤੇ ਹੁਣ ਤੁਹਾਡੇ ਸਾਹਮਣੇ ਹੋ ਰਿਹਾ ਵੀ ਇੱਥੇ ਅੱਗੇ ਵੀ ਦਸ ਦਸ ਵੀਹ ਵੀਹ ਕਾਰਾਂ ਖੜਦੀਆਂ ਸੀ, ਹੁਣ ਕੋਈ ਕਾਰ ਨਹੀਂ ਖੜਦੀ, ਕੋਈ ਕੁਛ ਨਹੀਂ ਗਾ।
ਹੂੰ
ਕੰਮ ਬੰਦ ਹੀ ਹੋ ਗਿਆ, ਜਾਣੀ ਕਿ
ਉਹ ਇੱਧਰ ਲਵਾ ਓਏ।
ਠੀਕ ਹੈ,
ਆਹ ਕਹਿੰਦਾ ਹੁਣ ਗੱਡੀਆਂ ਜਿਹੜੀਆਂ ਉੱਦਾਂ ਹੀ ਖੜੀਆਂ ਹੁੰਦੀਆਂ ਇੱਥੇ, ਇਹ ਲੋਕਲ ਹੀ ਆ।
ਠੀਕ ਹੈ,
ਜਿਹੜੇ ਟੂਰਿਸਟ ਤਾਂ ਬਿਲਕੁਲ ਹੀ ਬੰਦ ਹੋ ਗਿਆ।
ਟੂਰਿਸਟ ਬੰਦ ਹੋ ਗਏ।
ਹਾਂਜੀ
ਤੇ ਵੱਡਾ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਅੱਗੇ ਟੂਰ ਛੁੱਟੀਆਂ ਦਾ ਸੀਗਾ, ਆਉਣ ਵਾਲੇ ਟਾਈਮ ਦੇ ਵਿੱਚ ਵੱਡੀਆਂ ਕਤਾਰਾਂ ਇੱਥੇ ਦੇਖਣ ਨੂੰ ਮਿਲਦੀਆਂ ਸੀਗੀਆਂ, ਤਾਂ ਹੁਣ ਇੱਧਰ ਆਵਾਜਾਈ ਵੀ ਦੇਖਿਆ ਸੀ, ਨੈਸ਼ਨਲ ਹਾਈਵੇ ਆ, ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਤੁਹਾਨੂੰ
ਬਹੁਤ ਘੱਟ ਜ਼ਿਆਦਾ ਹੋ ਗਿਆ, ਘਾਟਾ ਜਾਣੀ ਕਿ ਪੈਣ ਡਿਆ। ਕੋਈ ਉੱਦਾਂ ਵੀ ਨੁਕਸਾਨ ਬਹੁਤ ਹੋਇਆ, ਆਪਣੇ ਬੰਦੇ ਮਰੇ ਆ, ਕੋਈ ਬੇਗਾਨਾ ਥੋੜ੍ਹਾ ਮਰਿਆ ਕੋਈ।
ਲੋਕੀ ਡਰ ਦੇ ਨਾਲ ਨਹੀਂ ਜਾ ਰਹੇ।
ਡਰ ਦੇ ਨਾਲ ਨਹੀਂ ਜਾ ਰਹੇ ਬਸ। ਬਾਕੀ ਅੱਗੇ ਵੇਖੋ ਹੁਣ ਕੀ ਹੋਣਾ ਕੀ ਨਹੀਂ ਹੋਣਾ, ਇਹਦਾ ਬਾਅਦ ਦੀ ਗੱਲ ਆ।
ਠੀਕ।
ਤਾਂ ਦੇਖ ਸਕਦੇ ਹੋ ਕਿ ਤੁਸੀਂ ਅ, ਇਸ ਢਾਬੇ ਦੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਅੱਗੇ ਜੇ ਦੇਖਿਆ ਜਾਵੇ ਤਾਂ ਅੱਗੇ ਰੌਣਕਾਂ ਇੱਥੇ ਨਜ਼ਰ ਆਉਂਦੀਆਂ ਸੀਗੀਆਂ, ਪਰ ਹੁਣ ਅ, ਜਦੋਂ ਦੇ ਇਹ ਸਾਰੀ ਘਟਨਾਕ੍ਰਮ ਹੋਇਆ ਤਾਂ ਤਕਰੀਬਨ ਗਾਹਕ ਜਿਹੜੇ ਹੈਗੇ ਉਹ ਵੀ ਨਹੀਂ ਆ ਰਹੇ ਹੈਗੇ ਔਰ ਲੋਕ ਕਿਤੇ ਨਾ ਕਿਤੇ ਡਰ ਦੇ ਮਾਹੌਲ ਦੇ ਵਿੱਚ ਅ, ਜਿਹੜੇ ਹੈਗੇ ਨੇ ਉਹ ਨਜ਼ਰ ਆ ਰਹੇ ਹੈਗੇ ਨੇ। ਇਸ ਕਰਕੇ ਜਿਹੜਾ ਅ, ਜੰਮੂ ਕਸ਼ਮੀਰ ਵੱਲ ਦਾ ਜਿਹੜਾ ਰੁਖ ਉਹ ਘੱਟ ਕਰ ਰਹੇ ਨੇ। ਟੂਰਿਸਟ ਅ, ਜਿਹੜੇ ਅੱਗੇ ਇਹਨਾਂ ਰੈਸਟੋਰੈਂਟ ਜਾਂ ਢਾਬਿਆਂ ਦੇ ਉੱਪਰ ਠਹਿਰਦੇ ਸਨ, ਪਰ ਹੁਣ ਜਿਸ ਦਿਨ ਦਾ ਇਹ ਦਹਿਸ਼ਤਗਰਦੀ ਹਮਲਾ ਹੋਇਆ, ਕਿਤੇ ਨਾ ਕਿਤੇ ਜੋ ਸੜਕਾਂ ਦੇ ਸਾਈਡਾਂ ਦੇ ਉੱਪਰ ਰੈਸਟੋਰੈਂਟ ਬਣੇ ਜਾਂ ਢਾਬੇ ਬਣੇ, ਉਹਨਾਂ ਦੇ ਉੱਪਰ ਵੀ ਵੱਡਾ ਇਸ ਦਾ ਅਸਰ ਦੇਖਣ ਨੂੰ ਮਿਲਿਆ। ਟੂਰਿਸਟ ਜਿਹੜੇ ਹੈਗੇ ਆ ਹੁਣ ਜੇ ਐਂਡ ਕੇ ਦਾ ਜਿਹੜਾ ਹੈਗਾ ਉਹ ਜਾਣ ਤੋਂ ਕਤਰਾ ਰਹੇ ਨੇ। ਤਾਂ ਜੋ ਪੰਜਾਬ ਤੋਂ ਟਰੱਕ ਜਿਹੜੇ ਹੈਗੇ ਨੇ ਉਹ ਵੀ ਕਿਤੇ ਨਾ ਕਿਤੇ ਪਠਾਨਕੋਟ ਸਾਈਡ ਤੱਕ ਜਾਂ ਜੰਮੂ ਐਂਡ ਕੇ ਜਾਂਦੇ ਹੈਗੇ, ਪਰ ਪਠਾਨਕੋਟ ਤੱਕ ਜਿਹੜੇ ਰੁਕ ਜਾਂਦੇ ਨੇ। ਔਰ ਅੱਗੇ ਗੱਲ ਕਰੀਏ ਬੱਸ ਸੇਵਾ ਤਾਂ ਬੱਸ ਸੇਵਾ ਵੀ ਜਿਹੜੀ ਹੈਗੀ ਜ਼ਿਆਦਾਤਰ ਪੰਜਾਬ ਦੀ ਪਠਾਨਕੋਟ ਜਾ ਕੇ ਇਹੀ ਖੜੀ ਰੁਕ ਜਾਂਦੀ। ਉਸ ਤੋਂ ਬਾਅਦ ਜਿਹੜਾ ਅੱਗੇ ਜੇ ਐਂਡ ਕੇ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਚੱਲਦੀਆਂ ਤਾਂ ਜ਼ਰੂਰ ਹੈਗੀਆਂ, ਪਰ ਉਹ ਵੀ ਬਹੁਤ ਘੱਟ ਗਈਆਂ ਹੈਗੀਆਂ ਔਰ ਬਿਲਕੁਲ ਖਾਲੀ ਜਿਹੜੀਆਂ ਨਜ਼ਰ ਆਉਂਦੀਆਂ ਹੈਗੀਆਂ। ਪਰ ਹੁਣ ਜੇ ਦੇਖਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਵਿੱਚ ਛੁੱਟੀਆਂ ਵੀ ਹੋਣੀਆਂ, ਟੂਰਿਸਟ ਅੱਗੇ ਇੱਥੇ ਜਿਹੜੇ ਜੇ ਐਂਡ ਕੇ ਨੂੰ ਜਾਂਦੇ ਸੀ, ਪਰ ਕਿਤੇ ਨਾ ਕਿਤੇ ਜਿਸ ਦਿਨ ਦਾ ਇਹ ਸਾਰੀ ਘਟਨਾਕ੍ਰਮ ਹੋਇਆ ਉਸ ਤੋਂ ਬਾਅਦ ਜਿਹੜੇ ਹੈਗੇ ਯਾਤਰੀ ਹੈਗੇ ਜਾਂ ਸੈਲਾਨੀ ਹੈਗੇ, ਕਿਤੇ ਨਾ ਕਿਤੇ ਉਹਨਾਂ ਵਿੱਚ ਸਹਿਮ ਦਾ ਮਾਹੌਲ ਆ। ਤਾਂ ਹੁਣ ਜਿਹੜੇ ਹੈਗੇ ਆ ਉਹ ਇੱਧਰ ਨੂੰ ਰੁੱਖ ਜਿਹੜਾ ਹੈਗਾ ਬਹੁਤ ਘੱਟ ਜਿਹੜਾ ਅਪਣਾ ਰਹੇ ਹੈਗੇ। ਯਾਨੀ ਕਿ ਹੁਣ ਜਲੰਧਰ ਜੰਮੂ ਨੈਸ਼ਨਲ ਹਾਈਵੇ ਦੇ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ, ਤਾਂ ਜਿਹੜਾ ਆਵਾਜਾਈ ਵੀ ਬਿਲਕੁਲ ਘਟੀ ਆ ਔਰ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਵਪਾਰਕ ਅਦਾਰਿਆਂ ਤੇ ਵੀ ਦੇਖਣ ਨੂੰ ਮਿਲ ਸਕਦਾ ਮਿਲਿਆ ਹੈ। ਹੁਸਨ ਲਾਲ, PTC News, Jalandhar.